ਸਭ ਤੋਂ ਪਹਿਲਾਂ ਸਾਡੇ ਪਿਆਰ ਭਰੇ ਸਤਿ ਸ੍ਰੀ ਅਕਾਲ ਸਾਡੇ ਰੱਬ ਵਰਗੇ ਸਰੋਤਿਆਂ ਨੂੰ। ਅੱਜ ਅਸੀਂ ਤੁਹਾਡੇ ਰੂਬਰੂ ਹੋਏ ਆਂ, ਮੇਰਾ ਵੀਰ ਜਗਸੀਰ ਮੰਡੇਰ ਤੁਹਾਡੇ ਰੂਬਰੂ ਕਰਨ ਲੱਗਿਆ ਜੀ ਸਾਡਾ YouTube channel.
ਇਹ ਗੱਲ ਬੰਦੇ ਵਾਲੀ ਤਾਂ ਗੱਲ ਥੋੜੀ ਨਾ ਯਾਰ, ਨਿਆਣੇ ਯਾਰ।
ਬਾਈ, ਝਾੜੂ ਤਾਂ ਲਿਆ ਯਾਰ, ਜੋਤੀ, ਝਾੜੂ ਲਿਆ।
ਹਾਂ, ਮੈਂ ਝਾੜੂ ਲਿਆ।
ਚੁੱਪ ਕਰਕੇ ਜਿਹੜੇ ਉੱਤੇ ਬਣਾ ਕੇ ਮੈਂ ਗਿਆ ਦੇਖੀ ਸ਼ੀਸ਼ੇ।
ਕਲਾਕਾਰ ਬੰਦੇ।
ਬਹੁਤ ਵੱਡਾ ਨੁਕਸਾਨ ਹੋ ਗਿਆ ਬਾਈ ਸਾਥੋਂ ਅੱਜ।
ਬਹੁਤ ਵੱਡਾ ਵੀਰੇ, ਪੁੱਛ ਨਾ ਯਾਰ, ਘਾਟਾ ਹੀ ਪੈ ਗਿਆ ਭੈਣ, ਮੇਲਾ ਮਹਿੰਗਾ ਪੈ ਗਿਆ ਸਾਨੂੰ ਤਾਂ ਯਾਰ।
ਪੂਰੇ 350 ਡਾਲਰ ਦਾ ਸਾਥੋਂ ਸ਼ੀਸ਼ਾ ਫੁੱਟ ਚੁੱਕਿਆ ਹੈ।
ਫੁੱਟ ਗਿਆ ਵੀਰੇ, ਫੁੱਟ ਗਿਆ।
ਇਹ ਜੀ ਇਕੱਲਾ ਸ਼ੀਸ਼ਾ ਨਹੀਂ ਸੀ, ਇੰਪੋਰਟਡ ਸੀਗਾ, ਕੈਨੇਡਾ ਤੋਂ ਆਇਆ ਸੀਗਾ, ਇੰਪੋਰਟ ਕੀਤਾ ਹੋਇਆ ਸੀਗਾ।
ਬਲੈਕ ਸ਼ੀਸ਼ਾ
ਇੰਪੋਰਟ ਕੀਤਾ ਹੋਇਆ ਸੀ ਬਾਈ, ਕੈਨੇਡਾ ਤੋਂ ਆਇਆ ਸੀ ਇਹ।
ਬਲੈਕ ਸ਼ੀਸ਼ਾ ਨਾ।
ਆਪਣੇ ਨੇੜੇ ਤੇੜੇ ਮਿਲਦਾ ਨਹੀਂ।
ਮਿਲਦਾ ਨਹੀਂ ਭਾਜੀ।
ਮਿਲਦਾ ਨਹੀਂ ਭਾਈ, ਜਮਾ ਨਹੀਂ ਮਿਲਦਾ ਜੀ।
ਸਾਡੇ ਰੱਬ ਵਰਗੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਐਮ ਸ਼ਰਮਾ YT YouTube channel ਦੇ ਸਾਡੀ ਸਾਰੀ ਟੀਮ ਇੱਥੇ ਪਹੁੰਚੀ ਹੈ। ਥੋੜੀ ਦੇਰ ਤੱਕ ਤੁਹਾਨੂੰ ਅਸੀਂ ਮੇਲੇ ਤੇ ਲੈ ਕੇ ਜਾ ਰਹੇ ਹਾਂ, ਵਧੀਆ ਵਧੀਆ ਪ੍ਰੋਗਰਾਮ ਤੁਹਾਨੂੰ ਦਿਖਾਵਾਂਗੇ। ਤੇ ਮੇਰੇ ਵੀਰ ਨਾਲ ਬੈਠੇ ਨੇ ਸਾਡੇ ਲੱਕੀ ਨਾਗਰਾ, ਪ੍ਰਵੀਨ ਨਾਗਰਾ ਜੀ, ਅਭੀ ਚੀਮਾ ਜੀ ਲੁਧਿਆਣੇ ਤੋਂ ਹੀ ਪਹੁੰਚੇ ਨੇ, ਬੜੀ ਦੂਰੋਂ ਦੂਰੋਂ ਇੱਥੇ ਪਹੁੰਚੇ ਸਾਡੇ ਨਾਲ। ਬਹੁਤ ਤਕੜੀ ਸਾਡੀ ਟੀਮ ਹੈ, ਆਉਣ ਵਾਲੇ ਟਾਈਮ ਦੇ ਵਿੱਚ ਸਟਾਰ ਹੈ ਐਮ YouTube channel. ਹਾਂਜੀ, ਜਗਸੀਰ ਮੰਡੇਰ ਜੀ, thank you, ਮਿਹਰਬਾਨੀ। ਲਓ ਵੀ ਦੋਸਤੋ, ਮੈਂ ਤੁਹਾਡਾ ਛੋਟਾ ਵੀਰ ਮੇਸ਼ੀ ਚੀਮੇ ਵਾਲਾ, ਪੰਜਾਬੀ ਲੋਕ ਗਾਇਕ, ਹੁਣ ਤੁਹਾਨੂੰ ਲੈ ਕੇ ਜਾ ਰਿਹਾ ਮੇਲੇ ਦੇ ਵਿੱਚ। ਸਾਡੇ ਸਾਰੀ ਟੀਮ ਮੇਲੇ ਦੇ ਵਿੱਚ ਲੈ ਕੇ ਜਾ ਰਹੀ ਹੈ ਤੇ ਤੁਹਾਨੂੰ ਮੇਲੇ ਦੇ ਵਿੱਚ ਰੰਗਾ ਰੰਗ ਪ੍ਰੋਗਰਾਮ ਦਿਖਾਉਣੇ ਆ, ਦੂਰੋਂ ਦੂਰੋਂ ਨੇੜੇ ਦੀਆਂ ਸੰਗਤਾਂ ਦੇ ਦਰਸ਼ਨ ਕਰਾਉਣੇ ਆ। ਹਾਂਜੀ, ਆ ਜਾਓ ਵੀ ਆ ਜਾਓ, ਚਲੋ। ਲਓ ਜੀ, ਚੱਲੇ ਆਂ ਗੱਡੀ ਲੈ ਕੇ ਤੁਹਾਡੇ ਮਨੋਰੰਜਨ ਦੇ ਲਈ, ਤੁਹਾਨੂੰ ਸਾਰਾ ਪ੍ਰੋਗਰਾਮ ਦਿਖਾਉਣ ਦੇ ਲਈ। ਸਾਰੇ ਮੇਰੇ ਵੀਰਾਂ ਦਾ ਬਹੁਤ ਬਹੁਤ thank you. ਹਾਂਜੀ, ਬਹੁਤ ਬਹੁਤ ਸ਼ੁਕਰੀਆ।
ਉਹ ਫੁੱਲ ਦੀ ਤਰ੍ਹਾਂ ਬਣ ਜਾਂਦਾ ਹੈ ਤੇ ਫੁੱਲ ਦਾ ਸੁਭਾਅ
ਦੋਸਤੋ, ਆਓ ਚੱਲੀਏ ਮੇਲੇ ਦੇ ਵਿੱਚ, ਪ੍ਰਸ਼ਾਸਨ ਕੀ ਕਹਿੰਦਾ ਹੈ ਤੇ ਸਾਡਾ ਕੀ ਕਹਿੰਦਾ ਹੈ।
ਆਪਣੀ ਸੁਗੰਧੀ ਦੇ ਨਾਲ ਉਹ ਇੱਕ ਨਹੀਂ, ਸਾਰੇ।
ਵੀ ਦੋਸਤੋ, ਅਸੀਂ ਪ੍ਰਸ਼ਾਸਨ ਦਾ ਆਗਿਆ ਦਾ ਪਾਲਣ ਕਰਦੇ ਹੋਏ ਗੱਡੀ ਸਾਈਡ ਤੇ ਲਾ ਕੇ ਮੇਲੇ ਦੇ ਵਿੱਚ ਪਹੁੰਚ ਗਏ ਹਾਂ। ਹੁਣ ਤੁਹਾਨੂੰ ਅੱਗੇ ਜਾ ਕੇ ਹੋਰ ਵਧੀਆ ਵਧੀਆ ਪ੍ਰੋਗਰਾਮ ਦਿਖਾਉਣੇ ਆ। ਸੰਤ ਬਾਬਾ ਆਤਰ ਸਿੰਘ ਜੀ ਮਸਤੂਆਣੇ ਵਾਲੇ ਜੱਦੀ ਪਿੰਡ ਚੀਮਾ ਦੇ ਵਿੱਚ ਲੱਗਿਆ ਹੋਇਆ ਮੇਲਾ, ਦੂਰੋਂ ਦੂਰੋਂ ਆਈਆਂ ਸੰਗਤਾਂ ਦੇ ਦਰਸ਼ਨ, ਦੂਰੋਂ ਦੂਰੋਂ ਜਿੱਦਾਂ ਜਿੱਦਾਂ ਸਾਡੀਆਂ ਦੁਕਾਨਾਂ ਤੇ ਸੇਲਾਂ ਲੱਗੀਆਂ, ਸਾਰਾ ਕੁਝ ਤੁਹਾਡੇ ਰੂਬਰੂ ਕਰਾਂਗੇ। Thank you very much. ਹਾਂਜੀ, ਲਓ ਬਾਈ ਜੀ, ਆਪਣੇ ਰੌਣਕ ਮੇਲੇ ਦੀ ਦੇਖਦੇ ਹੋਏ ਮੇਲੇ ਮਿੱਤਰਾਂ ਦੇ ਆ ਸਾਡੇ ਛੋਟੇ ਛੋਟੇ ਬੱਚੇ ਵੀ ਇੱਥੇ ਪਹੁੰਚੇ ਆ, ਅਸੀਂ ਗੱਲ ਕਰਾਉਣੇ ਆ। ਆ ਬੇਟਾ, ਉਰੇ ਆ ਥੋੜਾ ਜਿਹਾ।
ਹਾਂ, ਕਿੱਥੋਂ ਆਏ ਹੋ ਤੁਸੀਂ?
ਅਸੀਂ ਹਰਿਆਊ ਤੋਂ ਜੀ।
ਹਰਿਆਊ ਤੋਂ। ਇਹ ਹਰਿਆਊ ਪਿੰਡ ਹੈ ਜਿਹੜਾ?
ਹਾਂ ਜੀ।
ਅੱਛਾ ਅੱਛਾ, ਇੱਥੇ ਕਿਵੇਂ ਆਏ ਹੋ ਪੁੱਤ?
ਇੱਥੇ ਮੇਲਾ ਘੁੰਮਣ।
ਮੇਲਾ ਦੇਖਣ ਆਏ ਜੀ।
ਮੇਲਾ ਦੇਖਣ। ਅੱਛਾ ਅੱਛਾ, ਹੋਰ ਇੱਥੇ ਕਿਵੇਂ ਲੱਗਿਆ ਮੇਲੇ ਦਾ ਨਜ਼ਾਰਾ?
ਬਹੁਤ ਵਧੀਆ ਲੱਗਿਆ ਜੀ।
ਬਹੁਤ ਵਧੀਆ।
ਮੇਲਾ ਵਧੀਆ ਲੱਗਿਆ?
ਬਹੁਤ ਵਧੀਆ ਜੀ।
ਕਿੰਨੀ ਕੁ ਰੌਣਕ ਹੈ?
ਬਹੁਤ ਜ਼ਿਆਦਾ ਰੌਣਕ ਹੈ ਜੀ।
ਇੱਥੇ ਬਹੁਤ ਰੌਣਕ ਹੈ ਜੀ।
ਬਹੁਤ ਜ਼ਿਆਦਾ ਰੌਣਕ ਹੈ। ਅੱਛਾ, ਵਾਹ, ਕਿਆ ਬਾਤ। ਲਓ ਜੀ, ਛੋਟੇ ਛੋਟੇ ਬੱਚਿਆਂ ਵੱਲੋਂ ਵੀ ਮੇਲਾ ਦੇ ਵਿੱਚ ਹਾਜ਼ਰੀ ਲਵਾਈ ਜਾ ਰਹੀ ਹੈ। ਕਿਆ ਬਾਤ ਹੈ ਜੀ। ਤੇ ਦੇਖੋ ਪੂਰਾ ਆਨੰਦ ਹੈ। ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ। ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ, ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ, ਜ਼ਿੰਦਗੀ ਦੇ ਮੁੱਕਣੇ ਨੀ ਝਗੜੇ ਝਮੇਲੇ। ਆ ਸੋਹਣਿਆ ਵੇ ਜੱਗ, ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ। ਲਓ ਬਾਈ, ਮੇਲੇ ਤੇ ਪਹੁੰਚਿਆ। ਠੰਡੀ ਕੁਲਫੀ ਖਾਓ, ਆਈਸਕ੍ਰੀਮ ਖਾਓ ਤੇ ਲੈ ਚੱਲ ਮੇਲੇ ਮਿੱਤਰਾਂ ਦੇ, ਕੌਣ ਦਿਲਾਂ ਦੀਆਂ ਜਾਣੇ। ਦੂਰੋਂ ਦੂਰੋਂ ਆਏ ਮੇਰੇ ਵੀਰ, ਮੇਰੀਆਂ ਭੈਣਾਂ, ਬਜ਼ੁਰਗ, ਬੱਚੇ ਸੰਤ ਬਾਬਾ ਅਤਰ ਸਿੰਘ ਦੇ ਰੌਣਕਾਂ ਲਾਉਣ ਪਹੁੰਚੇ ਨੇ ਤੇ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕੀਤਾ ਜਾਂਦਾ ਹੈ। ਮੇਲਾ ਦਿਖਾ ਰਿਹਾ ਜੀ। ਆਹ ਵੀ ਗੱਡੀ ਆਰਮੀ ਵਾਲਿਆਂ ਕਰਕੇ ਅੰਦਰ ਆ ਗਈ, ਇਹਨਾਂ ਨੇ ਪ੍ਰਸ਼ਾਸਨ ਦੀ ਉਲੰਘਣਾ ਕੀਤੀ ਹੈ। ਚਲੋ ਕੋਈ ਗੱਲ ਨਹੀਂ, ਜਿਹਦਾ ਜ਼ੋਰ ਆ ਹਰ ਕੋਈ ਜ਼ੋਰ ਚਲਾਉਂਦਾ ਵੇ ਸੱਜਣਾ। ਇੱਥੇ ਦੱਸਦੇ ਪੈਸੇ ਵਾਲੇ ਨੂੰ ਸਾਰੇ ਚਾਹੁੰਦੇ ਨੇ ਸੱਜਣਾ। ਲਓ ਜੀ, ਤੁਹਾਡੇ ਰੂਬਰੂ ਮੇਲੇ ਦੀਆਂ ਰੌਣਕਾਂ। ਆਮ ਆਦਮੀ ਦੀ ਸਰਕਾਰ ਦੇ ਵਿੱਚ, ਭਗਵੰਤ ਮਾਨ ਦੀ ਸਰਕਾਰ ਦੇ ਵਿੱਚ ਬੜੀ ਰੌਣਕ ਲੱਗੀ ਹੈ। ਜਿਹਨੇ ਕੁਲਚੇ ਖਾਣੇ ਆ ਕੁਲਚੇ ਖਾ ਸਕਦਾ, ਪਕੌੜੇ ਖਾਣੇ ਆ ਪਕੌੜੇ ਖਾ ਸਕਦਾ, ਜਿਹਨੇ ਮੇਲਾ ਦੇਖਣਾ ਦੇਖ ਸਕਦਾ, ਜਿਹਨੇ ਘਰੇ ਜਾਣਾ ਜਾ ਸਕਦਾ। ਤੇ ਗਰਮੀ ਦੇ ਵਿੱਚ ਪੂਰਾ ਜੋਸ਼ ਤੇ ਭਰਿਆ ਮੇਲਾ ਤੁਹਾਡੇ ਰੂਬਰੂ ਕਰਾਉਣ ਜਾ ਰਹੇ ਹਾਂ ਜੀ ਅਸੀਂ। ਇੱਧਰ ਜਲੇਬੀਆਂ ਦਿਖਾ ਬਾਈ, ਜਲੇਬੀਆਂ, ਆਹਾ, ਗਰਮਾ ਗਰਮ ਜਲੇਬੀਆਂ, ਚਾਹ ਦੇ ਨਾਲ ਪਕੌੜੇ, ਜਿੰਨੇ ਖਾ ਲਏ ਉਨੀ ਥੋੜੇ ਮਿੱਤਰਾ। ਬਹੁਤ ਵਧੀਆ ਮਨੋਰੰਜਨ, ਵਧੀਆ ਇੰਜੋਏ ਕਰਦੇ ਸਾਡੇ ਵੀਰ, ਭੈਣ, ਬਜ਼ੁਰਗ, ਬੱਚੇ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕੀਤਾ ਜਾਂਦਾ ਹੈ। ਤੇ ਜਗਸੀਰ ਮੰਡੇਰ ਆ ਸਾਡੇ ਘੋੜੀਆਂ ਵਾਲਾ ਬਾਈ ਖੜਾ ਹੈ ਕਾਲਾ। ਇਹ ਸਾਡੇ ਬਾਬਾ ਜੀ ਨੇ ਘੋੜੀਆਂ ਰੱਖੀਆਂ, ਘੋੜੇ ਵੀ ਰੱਖੇ ਆ। ਹੋਰ ਬਾਈ ਜੀ ਕੀ ਹਾਲ ਚਾਲ ਹੈ? ਬਾਬਾ ਜੀ ਮੇਲੇ ਦੇ ਕਿੱਦਾਂ ਆਨੰਦ ਮਾਣ ਰਹੇ ਹੋ?
ਪੂਰਾ ਆਨੰਦ ਮਾਣ ਰਿਹਾ ਜੀ, ਬਹੁਤ ਵਧੀਆ।
ਵਧੀਆ ਲੱਗਦਾ ਜੀ ਮੇਲੇ ਤੇ?
ਬਹੁਤ ਵਧੀਆ, ਚੀਮੇ ਦਾ ਮੇਲਾ ਬਹੁਤ ਵਧੀਆ ਲੱਗ ਰਿਹਾ ਜੀ।
ਹਾਂ, ਬਹੁਤ ਬਹੁਤ ਧੰਨਵਾਦ ਜੀ ਇਹਨਾਂ ਦਾ। ਬਾਈ ਦਾ ਘੋੜਿਆਂ ਦਾ ਕੰਮ ਹੈ, ਘੋੜੇ ਰੱਖਿਆ ਬਾਈ ਨੇ ਬਹੁਤ ਤਕੜੇ। ਤੇ ਬਹੁਤ ਹੋਰ ਜੀ ਘਰ ਪਰਿਵਾਰ ਠੀਕ ਹੈ?
ਬਹੁਤ ਬਹੁਤ ਵਧੀਆ ਜੀ, ਬਹੁਤ ਵਧੀਆ।
ਹਾਂ, ਆਪਣੇ ਬੱਚਿਆਂ ਨੂੰ ਘੁਮਾ ਰਹੇ ਹੋ?
ਹੋਰ ਹਾਂਜੀ ਹਾਂਜੀ, ਆਨੰਦ ਮਾਣ ਰਿਹਾ ਜੀ ਮੇਲੇ ਦਾ ਪੂਰਾ ਜੀ।
ਚਲੋ ਬਹੁਤ ਬਹੁਤ ਧੰਨਵਾਦ ਜੀ, thank you ਬਾਈ।
ਓਕੇ ਜੀ।
ਹਾਂਜੀ, ਬਹੁਤ ਬਹੁਤ ਮਿਹਰਬਾਨੀ ਜੀ, ਬਹੁਤ ਬਾਈ ਨੇ ਆਨੰਦ ਮਾਣਿਆ ਮੇਲੇ ਦਾ, thank you ਬਾਈ ਜੀ। ਤੇ ਸਾਡਾ YouTube channel ਤੁਹਾਨੂੰ ਸਾਰਿਆਂ ਨੂੰ ਮੇਲਾ ਦਿਖਾ ਰਿਹਾ ਜੀ।
ਐਮ ਸ਼ਰਮਾ YouTube channel ਤੁਹਾਨੂੰ ਮੇਲੇ ਦੀਆਂ ਰੌਣਕਾਂ। ਇੱਧਰ ਬਾਈਆਂ ਨੇ ਲਾਇਆ CPU ਦੀ ਰੌਣਕ ਲਾਈ ਹੈ ਤੇ ਇੱਧਰ ਬਾਈ ਨੇ ਭੈਣੀ ਸਾਹਿਬ ਵਾਲਿਆਂ ਦੀ ਕੁਲਫੀ ਲਾਈ ਹੈ, ਇੱਧਰ 20 ਰੁਪਏ ਸੇਲ ਲਾਈ ਹੈ, ਇੱਧਰ ਗੰਨੇ ਦਾ ਰਸ। ਅੱਛਾ, ਆਪਣੇ ਕੀ ਨਾਂ ਤੇ ਵੀਰੇ?
ਇਹ ਬੀਰਬਲ ਕੰਪਨੀ।
ਵੀਰਵਾਲ।
ਹਾਂਜੀ, ਗੁਰੂ ਕਿਰਪਾ ਮਕੈਨੀਕਲ ਵਰਕਰ।
ਅੱਛਾ, ਹਾਂਜੀ, ਗੁਰੂ ਕਿਰਪਾ ਮਕੈਨੀਕਲ। ਤੇ ਤੁਹਾਡੀ ਅਸੀਂ ਮੇਰੇ ਵੀਰ ਨਾਲ ਗੱਲ ਕਰਾਉਣੇ ਵੀ ਇਹਨਾਂ ਨੇ ਵੀ ਕਿਸਾਨ ਵੀਰਾਂ ਵਾਸਤੇ ਬੜਾ ਯੋਗਦਾਨ ਪਾਇਆ, ਨਵੀਂ ਤਕਨੀਕ ਲੈ ਕੇ ਆਏ ਨੇ। ਹਾਂਜੀ, ਮੇਰੇ ਵੀਰ ਨਾਲ ਗੱਲ ਕਰਦੇ ਹਾਂ। ਬਾਈ ਜੀ, ਤੁਸੀਂ ਆਪਣਾ ਇੱਥੇ ਕੀ ਸਿਸਟਮ ਬਣਾਇਆ ਜੀ, ਕਿਹਦੇ ਵੱਲੋਂ ਲਗਾਇਆ ਹੋਇਆ?
ਇਹ ਗੁਰੂ ਕਿਰਪਾ ਮਕੈਨੀਕਲ ਵਰਕਸ ਚੀਮਾ ਮੰਡੀ ਵੱਲੋਂ ਆਇਆ ਬਾਈ ਜੀ, ਬੀਰਬਲ ਕੰਪਨੀ ਵੱਲੋਂ ਲਾਏ ਗਏ ਨੇ ਇਹ। ਇੱਥੋਂ ਦੀ ਲੋਕਲ ਕੰਪਨੀ ਹੈ।
ਅੱਛਾ ਜੀ।
ਹਾਂਜੀ, ਇੱਥੇ ਸਾਰਾ ਜਿੰਨੇ ਆਪਾਂ ਜਿੰਨੇ ਪ੍ਰੋਡਕਟ ਬਣਾਉਣੇ ਆ, ਸੁਪਰ ਸੀਡਰ ਵਗੈਰਾ ਹੋ ਗਿਆ, ਰੋਟਾਵੇਟਰ ਹੋ ਗਿਆ, ਜ਼ੀਰੋ ਡਰਿਲ ਹੋ ਗਈ, ਲੇਜ਼ਰ ਲਾਈਨ ਲੈਵਲਰ ਤੇ ਆਪਣਾ ਰੀਪਰ ਹੋ ਗਿਆ, ਇਹ ਆਪਾਂ ਸਾਰੇ ਆਪਣੀ ਕੰਪਨੀ ਦੇ ਵਿੱਚ ਖੁਦ ਆਪਣੇ ਹੱਥੀਂ ਸਪੈਸ਼ਲੀ ਤਿਆਰ ਕਰਦੇ ਹਾਂ ਬਾਈ ਜੀ। ਇਹ ਕਿਸਾਨ ਵੀਰਾਂ ਵਾਸਤੇ ਅਸੀਂ ਵਧੀਆ ਤੋਂ ਵਧੀਆ ਜਿੰਨੀ ਟੌਪ ਕੁਆਲਿਟੀ ਹੋ ਸਕਦੀ ਹੈ ਉਨੀ ਅਸੀਂ ਲੈ ਕੇ ਆ ਰਹੇ ਹਾਂ ਬਾਈ ਜੀ।
ਚਲੋ, ਬਹੁਤ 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 ਵਧੀਆ ਗੱਲ ਹੈ।
ਹਾਂਜੀ ਹਾਂਜੀ ਹਾਂਜੀ, ਕੋਈ ਗੱਲ ਨਹੀਂ ਬਾਈ, ਧੰਨਵਾਦ।
ਕਿਸਾਨ ਵੀਰਾਂ ਵਾਸਤੇ ਬਾਈ ਨੇ ਬਹੁਤ ਵਧੀਆ ਗੱਲ ਕੀਤੀ ਹੈ ਜੀ। ਬਹੁਤ ਬਹੁਤ thank you ਬਾਈ ਜੀ ਤੁਹਾਡਾ ਸਾਨੂੰ ਟਾਈਮ ਦੇਣ ਲਈ। Thank you by, thank you, okay ਬਾਈ। ਅੱਛਾ, ਝੋਨਾ, ਹਲੋ ਬਾਈ ਜੀ, ਝੋਨਾ ਲਾਉਣ ਵਾਸਤੇ ਹੁਣ ਤੁਹਾਨੂੰ ਜ਼ਿਆਦਾ ਕਿਤੇ ਦੂਰ ਜਾਣ ਦੀ ਲੋੜ ਨਹੀਂ। ਝੋਨਾ ਲਾਉਣ ਵਾਸਤੇ ਇੱਕ ਨਵੀਂ ਮਸ਼ੀਨ ਤਿਆਰ ਕੀਤੀ ਆ ਬਾਈਆਂ ਨੇ, ਤੇ ਜਾਪਾਨ ਦੀ ਨੰਬਰ 1 ਕੰਪਨੀ ਆ ਇਹ। ਤੇ ਜਿਨ੍ਹਾਂ ਨੂੰ ਵੀ ਲੋੜ ਆ ਬਾਈ ਜੀ, ਇੱਥੋਂ ਅੱਗੇ ਲਿਜਾ ਸਕਦੇ ਹੋ। ਸੰਤ ਬਾਬਾ ਆਤਰ ਸਿੰਘ ਜੀ ਮਸਤੂਆਣੇ ਵਾਲੇ, ਜੱਦੀ ਪਿੰਡ ਚੀਮਾ ਵਿਖੇ ਜੀ। ਮੇਲਾ ਮੇਲਾ ਕਰਦੀ ਨਹੀਂ ਮੈਂ ਮੇਲੇ ਦੇ ਵਿੱਚ ਜਾ ਬੈਠੀ 5-7 ਸੌ। ਤੇ ਚਲੋ, ਆਪਣੇ ਆਪਣੇ ਹਰ ਬੰਦੇ ਦੀ ਸੋਚ ਹੁੰਦੀ ਹੈ, ਸੋਚ ਨੂੰ ਮੁੱਖ ਰੱਖਣਾ ਹਰ ਬੰਦੇ ਦਾ ਫਰਜ਼ ਹੁੰਦਾ। ਤੇ ਚੰਗੀ ਸੋਚ ਲੈ ਕੇ ਆਓ, ਚੰਗੀ ਸੋਚ ਲੈ ਕੇ ਜਾਓ। ਪਰ ਸਾਡਾ ਜੋ ਬੋਲਿਆ ਸ਼ਬਦ ਹੈ, ਇਹ ਵੀ ਇੱਕ ਸੱਚ ਹੈ, ਕੌੜਾ ਸੱਚ ਹੈ। ਜਿਨ੍ਹਾਂ ਨੂੰ ਚੁੱਭਦਾ ਹੋ ਚੁਭੀ ਜਾਵੇ, ਸਾਡੀ ਸਿਹਤ ਤੇ ਕੋਈ ਅਸਰ ਨਹੀਂ ਕਿਸੇ ਗੱਲ ਦਾ, ਪਰ ਅਸੀਂ ਜੋ ਸੱਚਾਈ ਆ ਲੋਕਾਂ ਦੇ ਸਾਹਮਣੇ ਲੈ ਕੇ ਆਉਣ ਦਾ ਯਤਨ ਕਰਦੇ ਹੁੰਦੇ ਆ, ਉਹ ਹਮੇਸ਼ਾ ਲੈ ਕੇ। ਬਾਬਾ ਆਤਰ ਸਿੰਘ ਦੇ ਮੇਲੇ ਤੇ ਇੱਧਰ ਛੋਟੇ ਛੋਟੇ ਟਰੈਕਟਰ, ਵੱਡੇ ਟਰੈਕਟਰ, ਰੋਟਾਵੀਟਰ, ਸਾਰਾ ਕੁਝ ਤੁਹਾਡੇ ਰੂਬਰੂ ਕਰਾਂਗੇ, ਨਵੇਂ ਨਵੇਂ ਚੀਜ਼ਾਂ ਦਿਖਾਵਾਂਗੇ। ਤੇ ਜੋ ਵੀ ਸਾਡੇ ਮੇਲੇ ਤੇ ਪਹੁੰਚੇ ਹੋਏ ਸਤਿਕਾਰਯੋਗ ਸੱਜਣ, ਤੇ ਜਾਪਾਨ ਦੀ ਨੰਬਰ 1 ਕੰਪਨੀ ਆ ਜੀ ਇਹ, ਸੁਪਰ ਸੀਡਰ ਦਾ ਮਾਹਰ। ਤੇ ਦੇਖੋ, ਇੱਕ ਟਰੈਕਟਰ ਬਹੁਤ ਹੀ ਵਧੀਆ ਸ਼ਾਨਦਾਰ ਤਿਆਰ ਕੀਤਾ ਇਹਨਾਂ ਨੇ। ਤੇ ਇਧਰ ਜਾਪਾਨ ਦੀ ਨੰਬਰ 1 ਕੰਪਨੀ ਆ ਜੀ ਇਹ। ਤੇ ਸਾਡੇ ਵੀਰਾਂ ਨੇ ਇੱਥੇ ਲਗਾਇਆ ਹੋਇਆ ਸਾਰਾ ਸਿਸਟਮ ਵਧੀਆ। ਤੇ ਬਾਈ ਜੀ, ਇੱਧਰ ਹੋਰ ਟਰੈਕਟਰ ਵੀ ਦਿਖਾ ਦੇ। ਸਭ ਤੋਂ ਛੋਟਾ ਇਹਨਾਂ ਨੇ ਸਾਈਜ਼ ਤਿਆਰ ਕੀਤਾ, ਉਸ ਤੋਂ ਵੱਡਾ, ਉਸ ਤੋਂ ਵੱਡਾ। ਜਾਪਾਨ ਦੀ ਨੰਬਰ 1 ਕੰਪਨੀ ਆ ਜੀ ਇਹ, ਸੁਪਰ ਸੀਡਰ ਦਾ ਮਾਹਰ। ਮੇਲੇ ਦੇ ਵਿੱਚ ਹੋਰ ਵੀ ਬਹੁਤ ਕੁਝ ਦਿਖਾਵਾਂਗੇ। ਇਹ ਸਾਡੇ ਕਿਸਾਨ ਵੀਰਾਂ ਵਾਸਤੇ ਇੱਕ ਨਵਾਂ ਮੌਕਾ ਕੱਢਿਆ ਵੀ ਜਿਨ੍ਹਾਂ ਨੇ ਵੀ ਟਰੈਕਟਰ ਲੈਣਾ, ਇੱਥੇ ਆ ਕੇ ਲੈ ਸਕਦੇ ਹੋ ਬਾਈ ਜੀ, ਬੁਕਿੰਗ ਕਰਵਾ ਸਕਦੇ ਹੋ। ਲਓ ਵੀ ਦੋਸਤੋ, ਹੁਣ ਅਸੀਂ ਪਹੁੰਚ ਗਏ ਜਿੱਥੇ 50 ਰੁਪਏ, 20 ਰੁਪਏ ਸੇਲਾਂ, ਬੱਚੇ ਵੀ ਤੰਗ ਕਰਦੇ ਆ ਮਾਪਿਆਂ ਨੂੰ।
ਵੀ ਮੰਮੀ ਆਹ ਦਵਾ ਦੇ, ਡੈਡੀ ਆਹ ਦਵਾ ਦੇ, ਉਸ ਰੌਣਕ ਦੇ ਵਿੱਚ ਲੈ ਕੇ ਜਾ ਰਹੇ ਹਾਂ। ਛੋਟੇ ਛੋਟੇ ਬੱਚੇ, ਜਿੱਦਾਂ ਅਸੀਂ ਵੀ ਛੋਟੇ ਛੋਟੇ ਹੁੰਦੇ ਸੀਗੇ, ਮੰਮੀ ਨੂੰ ਜਾਂ ਡੈਡੀ ਨੂੰ ਪਰੇਸ਼ਾਨ ਕਰਦੇ। ਹਾਂ, 20 ਰੁਪਏ ਸੇਲ, 10 ਰੁਪਏ ਸੇਲ, ਜੋ ਵੀ ਹੈਗਾ, ਹਾਂ, ਤੁਹਾਨੂੰ ਬਹੁਤ ਵਧੀਆ ਮਨੋਰੰਜਨ ਕਰਾਵਾਂਗੇ। ਉਧਰ ਸਾਡੇ ਮੁੱਖ ਮੰਤਰੀ ਦੀ ਲੱਗਿਆ ਬੈਨਰ ਸਾਡਾ ਉੱਪਰ, ਮਾਰੋ ਜਿਹੜਾ ਕੈਮਰਾ। ਸਾਡੇ ਪ੍ਰੈਸ ਰਿਪੋਰਟਰ ਸਾਹਿਬ ਅਮਨ ਅਰੋੜਾ ਜੀ, ਭਗਵੰਤ ਮਾਨ ਸਾਹਿਬ ਸੀਐਮ ਪੰਜਾਬ ਤੇ ਹੋਰ ਵੀ ਸਾਰੇ ਇੱਥੇ ਸਾਰੇ ਪਹੁੰਚੇ ਆ। ਲਓ, ਇੱਧਰ ਲੱਗਿਆ ਸੇਲਾਂ, ਭੈਣਾਂ ਮੇਰੀਆਂ ਖਰੀਦ ਰਹੀਆਂ ਨੇ ਆਪਣੇ ਬੱਚਿਆਂ ਵਾਸਤੇ, ਵੀਰਾਂ ਵਾਸਤੇ, ਭਾਬੀਆਂ ਦਿਓਰਾਂ ਵਾਸਤੇ, ਦਿਓਰ ਭਾਬੀਆਂ ਵਾਸਤੇ ਵਧੀਆ ਵਧੀਆ ਆਈਟਮਾਂ ਖਰੀਦ ਰਹੇ ਨੇ। ਲਓ, ਤੁਹਾਡੇ ਰੂਬਰੂ ਇੱਕ ਵਾਰੀ ਫੇਰ ਐਮਟੀਵੀ ਚੈਨਲ, ਤੁਹਾਡੇ ਰੂਬਰੂ YouTube channel.